ਤੁਹਾਨੂੰ ਕੋਈ ਸ਼ੱਕ ਪੈਦਾ ਹੋ ਗਿਆ ਵੀ ਸਾਡਾ ਬੱਚਾ ਗਲਤ ਸੰਗਤ 'ਚ ਜਾ ਰਿਹਾ ਜਾਂ ਨਸ਼ੇ ਕਰਨ ਲੱਗ ਸਕਦਾ ਹੈ, ਉਸ ਸਮੇਂ ਤਾਂ ਤੁਸੀਂ ਧੱਕੇ ਨਾਲ ਹੀ ਆ ਜਾਓ।
ਅੱਛਾ ਜੀ।
ਉਸ ਦੇਖਿਆ ਜੇ ਵੀ ਕਿਹੜਾ ਸਟਾਰ ਇਹਨੂੰ ਇਸ ਪਾਸੇ ਪ੍ਰੇਰਿਤ ਕਰ ਰਿਹਾ ਹੈ। ਬੜੇ ਬੱਚਿਆਂ ਦੇ ਪੁੱਤਰ ਨਸ਼ੇ ਛੁਡਾ ਚੁੱਕੀ ਨੇ, ਉਪਾਅ ਕਰਕੇ ਛੁਡਾ ਸਕਦੇ ਹਾਂ।
ਅੱਛਾ ਜੀ, ਉਪਾਅ ਕਰਕੇ ਆਪਾਂ ਬੱਚਿਆਂ ਨੂੰ ਨਸ਼ਿਆਂ ਵੱਲੋਂ ਮੋੜ ਸਕ।
ਉਹਦੇ 'ਚ ਰੈਮੀਡੀਜ਼ ਕੁਛ ਤਾਂ ਇੰਸਟਰਕਸ਼ਨਾਂ ਹੁੰਦੀਆਂ ਵੀ ਇੱਥੇ ਉੱਥੇ ਤੁਸੀਂ ਰੋਕੋ, ਇਸ ਸਾਈਡ ਤੁਹਾਨੂੰ ਪ੍ਰੋਬਲਮ ਆ ਰਹੀ ਹੈ।
ਅੱਛਾ।
ਦੂਸਰਾ ਉਪਾਅ ਕਰਕੇ ਉਸ ਸਟਾਰਾਂ ਦੀ ਬੇਨਤੀ ਦੁਆ ਪੁੰਨ ਕਰਕੇ ਸਾਰਾ ਕੁਛ ਕੀਤਾ ਜਾ ਸਕਦਾ ਹੈ।
ਅੱਛਾ ਜੀ। ਅੱਛਾ, ਇੱਕ ਪ੍ਰੋਬਲਮ ਅੱਜ ਕੱਲ੍ਹ ਲੋਕਾਂ ਦੇ ਵਿੱਚ ਇਹ ਵੀ ਆ ਰਹੀ ਹੈ ਕਿ ਕਈ ਬੱ- ਕਈ ਲੋਕਾਂ ਦੇ ਕੋਲੇ ਜਿਵੇਂ ਵਿਆਹ ਨਹੀਂ ਹੁੰਦੇ, ਅ ਜ਼ਮੀਨ ਜਾਇਦਾਦ ਬਹੁਤ ਹੁੰਦੀ ਆ, ਨੌਕਰੀ ਵਧੀਆ ਹੁੰਦੀ ਆ, ਕੋਈ ਬੰਦਾ ਮੁੰਡਾ ਕੋਈ ਨਸ਼ਾ ਪੱਤਾ ਨਹੀਂ ਕਰਦਾ ਹੁੰਦਾ ਤੇ ਫਿਰ ਵੀ ਵਿਆਹ ਨਹੀਂ ਹੋ ਰਿਹਾ ਹੁੰਦਾ।
ਹੂੰ ਹਾਂਜੀ, ਉਹਦੇ ਵਿੱਚ ਵੀ ਦੇਖਿਆ ਜਾਂਦਾ ਪੁੱਤਰ ਵੀ ਇਹ ਕੀ ਪ੍ਰੋਬਲਮ ਹੈ, ਕਿਉਂ ਨਹੀਂ ਵਿਆਹ ਹੋ ਰਿਹਾ। ਇੱਕ ਤਾਂ ਅਸੀਂ ਆਪ ਹੀ ਗੜਬੜ ਕਰਤੀ, ਅਲਟਰਾਸਾਊਂਡ ਕਰਾ ਕੁੜੀਆਂ ਨੂੰ, ਵਿਆਹ ਮੁੰਡਿਆਂ ਦੇ ਘੱਟ ਹੋ ਰਹੇ ਆ।
ਜੀ।
ਇਹ ਤੁਸੀਂ ਨੋਟ ਕਰਿਓ, ਮੇਰੇ ਕੋਲ ਜਿਹੜੇ ਜ਼ਿਆਦਾ ਕੇਸ ਆਉਂਦੇ ਆ ਵੀ ਮੁੰਡਿਆਂ ਦੇ ਵਿਆਹ ਘੱਟ ਹੋ ਰਹੇ ਆ ਜਾਂ ਨਹੀਂ ਹੋ ਰਹੇ, ਕੁੜੀਆਂ ਦੇ ਵਿੱਚ ਖੁਸ਼ ਆਉਂਦੇ ਆ, ਉਹਨਾਂ ਦਾ ਸਟਾਰ ਨਹੀਂ ਪ੍ਰੋਬਲਮ।
ਹਾਂਜੀ। ਜੀ।
ਮੁੰਡੇ ਦੇ ਸਟਾਰ ਵੀ ਇਸ ਤਰੀਕੇ ਦੇ ਹੁੰਦੇ ਹੈਗੇ, ਉਸ ਅਲਟਰਾਸਾਊਂਡ ਖਾ ਗਈ, ਬਾਕੀ ਸਟਾਰ ਹੁੰਦੇ ਉਸ ਤਰੀਕੇ ਦੇ, ਉਹ ਦਾਨ ਪੁੰਨ ਕਰਕੇ ਹੋ ਜਾਂਦੇ। ਕਈ ਬੱਚਿਆਂ ਨੂੰ ਕਿਹਾ ਜਾਂਦਾ ਹੈ ਪੁੱਤਰ ਤੂੰ ਤੇਰੀ ਤੇਰਾ ਮਕਸਦ ਜ਼ਿੰਦਗੀ ਦਾ ਹੋਰ ਹੈ ਵੀ ਤੇਰਾ ਵਿਆਹ ਪੋਸੀਬਲ ਨਹੀਂ ਹੈਗਾ। ਉਹ ਕਿਵੇਂ ਕੀਤਾ ਜਾਂਦਾ? ਪਹਿਲੀ ਕੁੰਡਲੀ ਤੋਂ ਨਹੀਂ ਕਰਦੇ ਆਪਾਂ, ਉਹਦੇ ਵਿੱਚ ਫਿਰ ਆਪਾਂ ਅੱਗੇ ਹੋਰ ਅੱਗੇ ਲੰਘ ਜਾਂਦੇ ਹਾਂ ਵੀ ਕੀ ਇਹ ਬੰਦੇ ਦੇ ਸੰਤਾਨ ਯੋਗ ਹੈਗੇ ਜਾਂ ਨਹੀਂ ਹੈਗੇ।
ਅੱਛਾ ਜੀ।
ਜੇ ਤਿੰਨ ਚਾਰ ਕੁੰਡਲੀਆਂ 'ਚ ਉਹ ਚੀਜ਼ ਡੈਮੇਜ ਹੋ ਜਾਂਦੀ ਹੈ, ਫਿਰ ਆਪਾਂ ਉਹਦੇ ਤੇ ਵਿਆਹ ਨਹੀਂ ਲਿਖ ਸਕਦੇ, ਕੁਛ ਨਹੀਂ ਕਰ ਸਕਦੇ। ਫਿਰ ਫਿਰ ਕਹਿੰਦੇ ਪ੍ਰਭਾਵ ਹੈ ਬਿਨ ਸਾਸ ਤੇ ਰੱਖੈ, ਸੁਖਮਨੀ ਸਾਹਿਬ ਦੀ ਪੰਕਤੀ ਹੈ, ਉਹ ਤਾਂ ਕੁਛ ਵੀ ਕਰ ਸਕਦਾ ਹੈਗਾ।
ਜੀ।
ਆਪਾਂ ਬੇਸਿਕ ਜਾਣਕਾਰੀ ਜਿਹੜੀ ਪਿੱਛੋਂ ਲੈ ਕੇ ਆਏ। ਇਸ ਵਿੱਚ ਇੱਕ ਚੀਜ਼ ਹੋਰ ਆ ਗਈ, ਇਹ ਸਟਾਰ ਕੀ ਹੈਗਾ? ਇੱਕ ਹਾਊਸ ਹੁੰਦਾ ਫਿਫਥ ਹਾਊਸ, ਪੰਜਵਾਂ ਘਰ, ਉਹ ਤੁਹਾਡੇ ਗਿਆਨ ਦਾ ਕਾਰਕ ਹੈ, ਪੜ੍ਹਾਈ ਦਾ ਕਾਰਕ ਹੈ, ਸੰਤਾਨ ਦਾ ਕਾਰਕ ਹੈ, ਪੇਟ ਦਾ ਕਾਰਕ ਹੈ।
ਜੀ।
ਜੇ ਤੁਹਾਡੀ ਸੰਤਾਨ ਨਹੀਂ ਹੋ ਰਹੀ, ਇਹ ਵੀ ਬਹੁਤ ਵੱਡੀ ਪ੍ਰੋਬਲਮ ਆ ਰਹੀ ਹੈ।
ਜੀ।
ਤੁਹਾਡੀ ਪੜ੍ਹਾਈ ਡਾਊਨ ਚੱਲ ਰਹੀ, ਤੁਹਾਡੇ ਪੇਟ 'ਚ ਪ੍ਰੋਬਲਮ ਰਹਿ ਰਹੀ ਹੈ, ਤੁਹਾਨੂੰ ਐਪਰੀਸ਼ੀਏਟ ਨਹੀਂ ਕਰ ਰਿਹਾ। ਕਈ ਬੰਦੇ ਕਹਿੰਦੇ ਯਾਰ ਮੈਂ ਕੰਮ ਬਹੁਤ ਕਰਦਾ, ਗੁਣ ਲੋਕਾਂ ਦੇ ਬਹੁਤ ਕੰਮ ਆਉਂਦਾ, ਮੈਨੂੰ ਐਪਰੀਸ਼ੀਏਟ ਨਹੀਂ ਕਰਦਾ, ਮੈਨੂੰ ਚੰਗਾ ਨਹੀਂ ਗਿਣਦੇ। ਉਹ ਤੁਹਾਡਾ ਪੰਜਵਾਂ ਘਰ ਖਰਾਬ ਹੁੰਦਾ ਹੈਗਾ।
ਅੱਛਾ ਜੀ।
ਉਹੀ ਦੱਸਦਾ ਵੀ ਤੁਸੀਂ ਪਿੱਛੋਂ ਕੀ ਲੈ ਕੇ ਆਏ ਹੋ। ਜਦੋਂ ਬੱਚਾ ਬੋਰਨ ਹੋ ਗਿਆ, ਮਾਤਾ ਨਾਲ ਉਹਦਾ ਨਾੜੂਆ ਕੱਟਿਆ ਗਿਆ, ਉੱਥੇ ਤੁਸੀਂ ਕਾਊਂਟਿੰਗ ਕਰਦੇ ਹੋ, ਉਹ ਕੁੰਡਲੀ ਸੱਠ ਸਾਲ ਵੀ ਉਹੀ ਹੈ, ਬਾਅਦ ਵੀ ਉਹੀ ਹੈ, ਉਦੋਂ ਵੀ ਉਹੀ ਹੈ। ਉਹ ਇਹਦਾ ਮਤਲਬ ਉਦੋਂ ਤੁਸੀਂ ਗੁਨਾਹ ਤਾਂ ਨਹੀਂ ਨਾ ਕੀਤਾ, ਪਿੱਛੋਂ ਪਿੱਛੋਂ ਤੁਸੀਂ ਲੈ ਕੇ ਆਏ ਜਿਹੜੇ ਪਾਠ ਪੂਜਾ ਦਾਨ ਪੁੰਨ ਜਾਂ ਕੋਈ ਕ੍ਰਾਈਮ ਕਰਕੇ ਆਏ ਹੋ।
ਜੀ। ਅੱਛਾ ਜੀ।
ਹੁਣ ਇੱਕ ਗੱਲ ਦੁਬਾਰੇ ਵੀ ਰਿਪੀਟ ਕਰ ਦੇਣੀ ਚਾਹੀਦੀ ਹੈ, ਕਦੇ ਵੀ ਬੰਦਾ ਇਹ ਨਾ ਸੋਚੇ ਮੈਂ ਗੁਨਾਹ ਕਰੂੰਗਾ ਤਾਂ ਮੈਂ ਨਿਕਲ ਜੂੰਗਾ। ਪਹਿਲੀ ਗੱਲ ਤਾਂ ਕੋਰਟਾਂ ਛੱਡ ਦੇਣੀਆਂ ਜੇ ਤੁਸੀਂ ਇਲੀਗਲ ਕੰਮ ਕਰਦੇ ਹੋ, ਜੇ ਕੋਈ ਪਾਪ ਕਰਦੇ ਹੋ, ਹੋਰ ਕਰਦੇ ਹੋ।
ਜੀ।
ਕਈ ਪਾਪ ਅਜਿਹੇ ਹੁੰਦੇ ਆ ਜਿਹਨਾਂ ਨੂੰ ਕਾਨੂੰਨ ਇਹਨੂੰ ਪਾਪ ਨਹੀਂ ਮੰਨਦਾ ਜਾਂ ਸਜ਼ਾ ਨਹੀਂ ਦਿੰਦਾ, ਜਾਂ ਗਾਹੇ ਬਗਾਹੇ ਚੋਰੀ ਛਪੋਰੀ ਹੋ ਜਾਂਦੇ ਆ, ਉਹ ਫਿਰ ਪਰਮਾਤਮਾ ਦੀ ਅਦਾਲਤ 'ਚ ਤਾਂ ਉਹਦੀਆਂ ਅੱਖਾਂ ਤੋਂ ਵਾਲੀਆਂ ਪੈੜੀਆਂ ਨਾ।
ਜੀ।
ਉਹਦਾ ਹਰੇਕ ਥਾਂ ਦੇਖਦਾ ਅਤੇ ਉਹਦਾ ਕਦੇ ਫੈਸਲਾ ਡਿਸੀਜਨ ਗਲਤ ਨਹੀਂ ਹੁੰਦਾ। ਜੱਜ ਇਹ ਵੀ ਫੈਸਲਾ ਨਹੀਂ ਕਰਦੇ। ਮੇਰੇ ਨਾਲ ਬੇਟਾ ਜੱਜ ਸਾਹਿਬ ਬੜੇ ਜੁੜੇ ਹੋਏ ਆ। ਪਿੱਛੇ ਜੇ ਕੋਈ ਜੱਜ ਸਾਹਿਬ ਦੀ ਪ੍ਰੋਬਲਮ ਚੱਲ ਰਹੀ, ਮੈਂ ਸਰ ਕੋਈ ਤੁਸੀਂ ਗਲਤ ਫੈਸਲਾ ਨਹੀਂ ਕੀਤਾ, ਕਹਿੰਦਾ ਮੈਂ ਤੁਸੀਂ ਪ੍ਰੋਬਲਮ ਜਿਹੜੀ ਕਲੀਅਰ ਹੋ ਜੂਗੀ।
ਤੇ ਉਹਦੇ ਵਿੱਚ ਮੰਨ ਲਓ ਤੁਸੀਂ ਨਿਕਲ ਗਏ, ਤੁਹਾਡੇ ਬੱਚੇ ਫਸ ਜਾਣਗੇ, ਬੱਚੇ ਨਿਕਲ ਗਏ, ਤੁਹਾਡੇ ਪੋਤੇ ਪੋਤੇ ਫਸ ਜਾਣਗੇ। ਉਹ ਤਾਂ ਤੁਹਾਨੂੰ ਕਰਨੀ ਪੈ।
ਅੱਛਾ ਜੀ।
ਮੇਰੇ ਕੋਲ ਕਿੰਨੀਆਂ ਉਦਾਹਰਨ ਹੈ, ਜਦੋਂ ਮੈਨੂੰ ਕੋਈ ਸਮਝ ਨਹੀਂ ਆਉਂਦੀ, ਕਈ ਵਾਰੀ ਪਕੜ 'ਚ ਨਹੀਂ ਆਉਂਦਾ ਵੀ ਯਾਰ ਆਹ ਚੀਜ਼ ਤਾਂ ਸਹੀ ਪਈ ਹੈ, ਇੱਥੇ ਹੋਣਾ ਚਾਹੀਦਾ ਸੀ ਪ੍ਰੋਬਲਮ। ਥੋੜ੍ਹਾ ਜਿਹਾ ਪਿੱਛੇ ਚੱਲ ਜਾਂਦੇ ਹਾਂ, ਉਹ ਬਾਬੇ ਤੇ ਹੀ ਨਿਕਲ ਆਉਂਦਾ ਵੀ ਸਾਡੇ ਪਿਤਾ ਨੇ, ਸਾਡੇ ਬਾਬੇ ਨੇ ਆਹ ਅਪਰਾਧ ਕਰਿਆ ਸੀ।
ਹੂੰ। ਅੱਛਾ ਜੀ।
ਕਿਸੇ ਦਾ ਬੁੱਧ ਖਰਾਬ ਆ ਗਿਆ, ਮੰਨ ਲਓ ਮੈਂ ਤੁਹਾਨੂੰ ਇਹ ਗੱਲ ਕਰ ਰਿਹਾ, ਕਰ ਸਕਦੇ ਨਾ ਆਪਾਂ ਇਸ ਤਰ੍ਹਾਂ, ਤੇ ਬੁੱਧ ਖਰਾਬ ਆ ਗਿਆ, ਉਹਨੂੰ ਕਹਿ ਦੇਣਾ ਵੀ ਯਾਰ ਕੋਈ ਤੇਰੇ ਪਿਓ ਦਾਦੇ ਨੇ ਕਿਸੇ ਲੇਡੀ ਦਾ ਨਿਰਾਦਰ ਕਰਿਆ, ਨੁਕਸਾਨ ਕਰਿਆ ਜਾਂ ਪੈਸਾ ਖਾਧਾ, ਕੁਛ ਵੀ ਕੀਤਾ, ਗੜਬੜ ਹੋਈ ਹੈ, ਮੈਂ ਜਾਂਦੇ ਆ ਉਹ ਕਿਸੇ ਦਾ ਹੱਕ ਦੱਬਿਆ।
ਜੀ ਜੀ। ਅੱਛਾ ਜੀ।
ਮੰਗਲ ਖਰਾਬ ਆ ਗਿਆ ਵੀ ਹਾਂ ਯਾਰ ਤੇਰੇ ਕਿਸੇ ਦੇ ਭਾਈ ਦਾ ਜਾਂ ਕਿਸੇ ਚਾਚੇ ਤਾਏ ਦਾ ਕੰਮ ਖਰਾਬ ਕਰਿਆ। ਇਸ ਤਰੀਕੇ ਨਾਲ ਗ੍ਰਹਿ ਸਾਰੇ ਗ੍ਰਹਿਾਂ ਦੇ ਵਿੱਚ ਵੰਡਿਆ ਜਾਂਦਾ ਵੀ ਕਿਹੜੇ ਰਿਸ਼ਤੇ ਦੇ ਵਿੱਚ ਤੁਸੀਂ ਕੀ ਪ੍ਰੋਬਲਮ ਕੀਤੀ ਹੈ।
ਅੱਛਾ ਜੀ। ਅੱਛਾ ਜੀ, ਜਿਵੇਂ ਅਹ, ਕਹਿੰਦੇ ਨੇ ਵੀ ਕੋਈ ਗ੍ਰਹਿ ਸਜ਼ਾ ਵੀ ਦਿੰਦਾ ਗੁਨਾਹਾਂ ਦੀ, ਗ੍ਰਹਿ ਹੀ ਦਿੰਦੇ ਨੇ ਸਜ਼ਾ?
ਸ਼ਨੀ ਸ਼ਨੀ ਦਿੰਦਾ, ਸ਼ਨੀ ਤੋਂ ਲੋਕ ਕਿਉਂ ਡਰਦੇ ਹੈ?
ਅੱਛਾ ਜੀ। ਜੀ।
ਸ਼ਨੀ ਗੁਨਾਹਾਂ ਦੀ ਸਜ਼ਾ ਦਿੰਦਾ।
ਤੇ ਜੇ ਕੋਈ ਚੰਗੇ ਕਰਮ ਕਰਦਾ ਬੰਦਾ ਕਹਿੰਦਾ ਵੀ ਮੈਂ ਤਾਂ ਚੰਗੇ ਕਰਮ ਕਰ ਰਿਹਾ ਹੁਣ ਤੱਕ, ਪਰ ਉਹਨੂੰ ਵੀ ਫਿਰ ਸ਼ਨੀ ਦੀ ਸਜ਼ਾ ਮਿਲਦੀ ਰਹਿੰਦੀ ਆ, ਉਹਦੇ ਪਿੱਛੇ ਕੀ?
ਫਿਰ ਵੀ ਨਹੀਂ ਮਿਲਦੀ। ਉਹ ਪਿੱਛੇ ਪਿੱਛੇ ਕਰਜ਼ਾ ਲਿਆ ਹੋਇਆ ਜਿਹੜਾ, ਪਿੱਛੋਂ ਪਾਪ ਕਰਕੇ ਆਏ ਜਿਹੜਾ, ਤੇ ਫਿਰ ਉਹ ਲਹੂਗਾ, ਉਹ ਵੀ ਲਹਿੰਦਾ ਹੈ।
ਅੱਛਾ ਜੀ। ਅੱਛਾ ਜੀ। ਜੀ।
ਤੁਸੀਂ ਆਪਦੀ ਚੱਲ ਚੱਲੀ ਚੱਲੋ। ਇਹ ਤਾਂ ਹੈ ਨਹੀਂ ਮੈਂ ਦੋ ਵਾਰੀ ਦੋ ਸਾਹਿਬ ਸਾਹਿਬ ਦੇ ਪਾਠ ਕਰ ਲਏ, ਗੁਰੂ ਗ੍ਰੰਥ ਦੇ ਪਾਠ ਕਰ ਲਏ, ਗੁਰੂ ਗ੍ਰੰਥ ਜਾਂ ਵੀ ਯਾਰ ਮੇਰੇ ਤਾਂ ਹੱਲ ਨਹੀਂ ਹੋਇਆ। ਉਹ ਤੇਰਾ ਬਕਾਇਆ ਹੀ ਬਹੁਤ ਖੜਾ ਹੈਗਾ।
ਅੱਛਾ ਜੀ।
ਬੈਂਕ ਤੋਂ ਤਾਂ ਵੀਹ ਲੱਖ ਲੈਤਾ, ਤੂੰ ਲੱਖ ਭਰ ਕੇ ਤੂੰ ਕਲੀਅਰੈਂਸ ਕਿਵੇਂ ਮਿਲ ਜੂ ਤੈਨੂੰ? ਐਨ ਓ ਸੀ ਕਿਵੇਂ ਦੇ ਦੇਣਗੇ ਉਹ?
ਜੀ।
ਨਹੀਂ ਦਿੰਦੇ ਨਾ।
ਹੂੰ।
ਉਹ ਤਾਂ ਜਿਹੜਾ ਲੇਖਾ ਜੋਖਾ ਇਹ ਤਾਂ ਚੱਲਦਾ ਰਹਿਣਾ ਹੈਗਾ।
ਅੱਛਾ ਜੀ। ਅੱਛਾ ਜੀ, ਜਿਵੇਂ ਤੁਸੀਂ ਦੱਸਿਆ ਵੀ ਬਹੁਤ ਸਾਰੀਆਂ ਚੀਜ਼ਾਂ ਦੇ ਉਪਾਅ ਕਰਕੇ ਆਪਾਂ ਹੱਲ ਕੱਢ ਸਕਦੇ ਹਾਂ, ਤੇ ਕਿਸਮਤ ਵੀ ਬਦਲੀ ਜਾ ਸਕਦੀ ਹੈ ਉਪਾਅ ਕਰਕੇ?
ਹੂੰ ਨਿਕਲ ਸਕਦੇ ਪੁੱਤਰ। ਕਿਸਮਤ ਹੀ ਹੈ ਪੁੱਤਰ ਇਹ। ਇਹ ਲੱਖ
ਹਾਂਜੀ, ਨਹੀਂ ਜਿਵੇਂ ਜੇ ਕਿਸੇ ਦੇ ਕਰਮਾਂ 'ਚ ਸ- ਮੰਨ ਲਓ ਸਰਕਾਰੀ ਨੌਕਰੀ ਨਹੀਂ ਹੈਗੀ, ਤਾਂ ਉਹ ਉਪਾਅ ਕਰੀ ਜਾਵੇ, ਕਹੇ ਵੀ ਮੈਂ ਤਾਂ ਕਰਨੀ ਓ ਸਰਕਾਰੀ ਨੌਕਰੀ ਹੈ, ਉਵੇਂ?
ਨਹੀਂ ਮਿਲ ਨਹੀਂ ਮਿਲੇਗੀ,
ਅੱਛਾ ਜੀ, ਉਵੇਂ ਨਹੀਂ ਧੱਕਾ ਹੋ ਸਕਦਾ।
ਨਹੀਂ ਮਿਲੇਗੀ ਹੈਗੀ, ਨਹੀਂ ਮਿਲੇਗੀ। ਉਹ ਬਹੁਤ ਵੱਡੀਆਂ ਸਟੈਂਪਾਂ ਹੁੰਦੀਆਂ ਹੈਗੀਆਂ। ਕਈ ਬੱਚੇ ਆਉਂਦੇ ਆ ਵੀ ਉਹ ਦੇਖਦੇ ਵੀ ਹਾਂ ਯਾਰ ਇੰਨੇ ਪਰਸੈਂਟ ਤੇ ਮੈਂ ਕਿਸੇ ਪਰਸੈਂਟ ਦੇ ਹਿਸਾਬ ਤੇ ਕੰਮ ਕਰਦਾ। ਹਰ ਬੰਦੇ ਦੀ, ਹਰ astrologer ਦੀ ਆਪਣੀ ਆਪਣੀ ਪੈਥੀ ਹੈ। ਜਿਵੇਂ ਕੋਈ ਬਾਹਰ ਦੇ ਬੱਚੇ ਆ ਜਾਂਦੇ, ਮੈਂ ਬਾਹਰ ਜਾਣਾ ਮੰਨ ਲਓ, ਜਿਵੇਂ ਲੱਗਦਾ ਵੀ ਯਾਰ ਛਿਆਹਠ ਪਰਸੈਂਟ ਇਹਦੇ ਯੋਗ ਪਏ ਹੈ, ਇਹਨੂੰ ਕਿੱਥੇ ਕਿੱਥੇ ਪ੍ਰੋਬਲਮ ਹੈ।
ਜੀ।
ਹਾਂ, ਨੱਕ ਨੱਥ ਖਸਮਤ ਕਿਰਤ ਤਕੇ ਦੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੈ। ਜਿਹੜੀ ਵਿਦੇਸ਼ ਦੀ ਗੱਲ ਕਰਦੇ, ਜੇ ਕਿਸੇ ਦਾ ਦਾਣਾ ਪਾਣੀ ਉੱਥੇ ਲਿਖਿਆ ਹੈਗਾ, ਬਹੁਤ ਸਾਰੇ ਨੂੰ ਕਿਹਾ ਜਾਂਦਾ ਵੀ ਉਹ ਤੂੰ ਬਾਹਰ ਚਲਿਆ ਜਾਏਗਾ ਤਾਂ ਰੁਕਣਾ ਨਹੀਂ ਹੈਗਾ, ਫਿਰ ਵਾਪਸ ਆ ਜਾਏਗਾ, ਆ ਵੀ ਜਾਂਦੇ ਆ ਉਹ।
ਅੱਛਾ ਜੀ।
ਤੇ ਜਿਹੜੀ ਆਪਾਂ ਗੱਲ ਕਰਦੇ ਸੀ ਆਪਾਂ ਉਹਨੂੰ ਬਦਲ ਸਕਦੇ ਨਹੀਂ ਬਦਲ, ਉਹਦੇ 'ਚ ਲਿਖਿਆ ਹੁੰਦਾ ਕਿਤੇ ਨਾ ਕਿਤੇ ਕੋਈ ਅੜਚਨਾ ਹੁੰਦੀ ਹੈ।
ਅੱਛਾ ਜੀ।
ਉਹਨਾਂ ਦੀ ਰੈਮੇਡੀ ਦੀ ਦਾਨ ਪੁੰਨ ਪਾਠ ਪੂਜਾ ਕਰਾ ਕੇ ਨਿਕਲ ਜਾਂਦੇ ਆ ਬੱਚੇ, ਅਨੇਕ ਹੀ ਗਏ ਆ, ਵਗ ਜਾਂਦੇ ਹੈਗੇ।
ਜੀ।
ਜੇ ਹੁਣ ਕਹਿੰਦੇ ਵੀ ਮੈਂ ਸਰਕਾਰੀ ਨੌਕਰੀ, ਉਹਨੂੰ ਜੈਸ ਨੋ ਉਹਦੇ ਆਨਸਰ ਹੁੰਦਾ, ਮੇਰੀ ਪੈਥੀ ਹੋਰ ਹੈ ਪੁੱਤਰ। ਇੱਕ ਝਟਕਾ ਸੁਭਾਅ ਵੀ ਹੈ ਨਾ, ਕਹਿ ਦੇਣਾ ਯਾਰ ਤੂੰ ਨਹੀਂ ਜਾ ਸਕਦਾ ਬਾਹਰ।
ਅੱਛਾ। ਜੀ। ਅੱਛਾ।
ਇੱਕ ਬਠਿੰਡੇ ਲੜਕੀ ਮਾਡਲ ਟਾਊਨ ਦੇ ਵਿੱਚ ਹੈ, ਤੇ ਸਾਡੇ ਲਿੰਕ ਵਾਲਿਆਂ ਦੀ ਸੀਗੀ, ਉਹ ਕਿਸੇ ਲੜਕੀ ਦੀ ਨਣਦ ਸੀਗੀ, ਪੀ ਐਚ ਡੀ ਕੀਤੀ ਹੋਈ ਆ ਉਹਦੀ, ਦਸ ਕੁ ਸਾਲ ਪਹਿਲਾਂ ਮਿਲੇ ਸੀ ਅਸੀਂ। ਤੇ ਉਹ ਕਹਿੰਦੇ ਇਹਦਾ ਵਿਆਹ ਨਹੀਂ ਹੁੰਦਾ, ਤੇ ਉਹ ਡਿਊਟੀ ਤੇ ਗਈ ਹੋਈ ਸੀ ਸ਼ਾਇਦ ਧੂਰੀ ਬਰਨਾਲਾ, ਪਤਾ ਨਹੀਂ ਇਸ ਸਾਈਡ ਤੇ ਪੜ੍ਹਾਉਂਦੀ ਸੀ ਉਹ।
ਡਾਟਾ ਦੇਖਿਆ, ਮੈਨੂੰ ਡਾਟਾ ਵਧੀਆ ਨਹੀਂ ਲੱਗਿਆ। ਉਹ ਬੇਟੀ ਹੈ ਨਹੀਂ ਸੀ ਬੱਚੀ। ਉਹ ਕਹਿੰਦੇ ਬਾਈ ਜੀ, ਕਹਿੰਦੇ ਸੰਡੇ ਨੂੰ ਆਉਣਾ ਨਹੀਂ, ਸੰਡੇ ਨੂੰ ਅਸੀਂ ਚਲੇ ਗਏ। ਮੈਂ ਦੇਖ ਕੇ ਕਿਹਾ, ਮੈਂ ਤੁਹਾਡੀ ਕੁੜੀ ਇੰਨੀ ਸਿਆਣੀ ਹੈ, ਪੜ੍ਹੀ ਲਿਖੀ ਹੈ, ਜੌਬ ਕਰਦੀ ਹੈ, ਇਹਨੂੰ ਤੁਸੀਂ ਕਿਉਂ ਝੰਜਟਾਂ 'ਚ ਪਾਉਂਦੇ ਹੋ? ਉਹ ਕਹਿੰਦੀ ਸਰ ਇਹੀ ਤਾਂ ਮੈਂ ਚਾਹੁੰਦੀ ਹਾਂ, ਮੈਂ ਨਹੀਂ ਝੰਜਟ 'ਚ ਪੈਣਾ। ਮੈਂ ਚਾਹ ਪਾਣੀ ਲਿਆ, ਚਾਹ ਪਾਣੀ ਲਿਆਈ ਉਹ। ਮੈਂ ਉਹਦੇ ਮਦਰ ਫਾਦਰ ਨੂੰ ਕਿਹਾ, ਮੈਂ ਕਿਹਾ ਇਹ ਲੜਕੀ ਦਾ ਵਿਆਹ ਹੀ ਨਹੀਂ ਹੈਗਾ ਕਰਮਾਂ 'ਚ, ਨਾ ਸੰਤਾਨ ਹੈ, ਸੰਨਿਆਸੀ ਯੋਗ ਹੈ। ਮੈਂ ਹੁਣ ਉਹਦਾ ਵਿਆਹ ਪੁੱਤਰ ਕਿੱਥੋਂ ਲਿਖ ਦੂੰਗਾ, ਕਿੱਥੋਂ ਉਹਦੀ ਸੰਤਾਨ ਲਿਖ ਦੂੰਗਾ?
ਜੀ।
ਮੈਂ ਪਰਮਾਤਮਾ ਥੋੜ੍ਹਾ ਹੋਊਂਗਾ। ਮੈਂ ਤਾਂ ਉਹਦੇ ਲਿਖੇ ਹੋਏ ਤੇ ਸਟੱਡੀ ਕਰਕੇ, ਦਾਨ ਪੁੰਨ ਕਰਵਾ ਕੇ, ਬੇਨਤੀ ਕਰਕੇ ਉਹਨੂੰ ਇੱਕ ਰਸਤਾ ਦਿਖਾਉਣ ਦੀ ਕੋਸ਼ਿਸ਼ ਕਰਦਾ। ਚੱਲਣਾ ਉਹਨੇ ਹੈ, ਚਲਾਉਣਾ ਪਰਮਾਤਮਾ ਨੇ ਹੈਗਾ।
ਜੀ।
ਮੈਂ ਤਾਂ ਇੱਕ ਗਾਈਡਲਾਈਨ ਦੇਣੀ ਹੈਗੀ। ਸਭ ਤੋਂ ਵੱਡੀ ਜਿਹੜੀ ਗੱਲ, ਆਪਣੇ ਆਪ ਨੂੰ astrologer ਕਿਸੇ ਨੂੰ ਵੀ, ਸਾਰਿਆਂ ਨੂੰ ਮੈਂ ਬੇਨਤੀ ਕਰਦਾ, ਆਪਣੇ ਨੂੰ ਪਰਮਾਤਮਾ ਨਾ ਮੰਨ ਕੇ ਚੱਲੋ।
ਜੀ।
ਤੁਹਾਡੀਆਂ ਸਾਰੀਆਂ ਪੈਥੀਆਂ ਧਰੀਆਂ ਧਰਾਈਆਂ ਰਹਿ ਜਾਣਗੀਆਂ ਜਦੋਂ ਉਹ ਸਿਰ ਤੋਂ ਹੱਥ ਚੱਕ ਲੈਂਦੇ ਆ।
ਜੀ।
ਉਹਦੇ ਸਿਰ ਤੇ ਹੱਥ ਧਰਨ ਨਾਲ ਹੀ ਤੁਸੀਂ ਸਾਰਾ ਕੁਝ ਕਰ ਸਕਦੇ ਹੋ, ਨਹੀਂ ਤੁਹਾਡੇ ਨਹੀਂ ਹੈਗਾ। ਹਾਂ, ਉਹ ਚਲਾਉਂਦਾ। ਬਹੁਤ ਸਾਰੇ ਇਹੋ ਜਿਹੀਆਂ ਗੱਲਾਂ, ਇਹੋ ਜਿਹੇ ਮੇਰੇ ਕੋਲੇ ਪੁਰਾਣੀਆਂ ਕੁੰਡਲੀਆਂ ਆ ਜਾਂਦੀਆਂ, ਦਸ ਪੰਦਰਾਂ ਪੰਦਰਾਂ ਸਾਲ ਪੁਰਾਣੀਆਂ, ਉਹਦੇ 'ਚ ਉਹ ਪਾ ਲਿਖੇ ਪਏ ਹੁੰਦੇ। ਮੈਂ ਸੋਚਦਾ ਵੀ ਯਾਰ ਇਹ ਮੈਂ ਕਿੱਥੋਂ ਲਿਖ ਗਿਆ ਸੀਗਾ। ਉਹਦਾ ਪੁੱਤਰ ਇੱਕ ਕਲਮ ਮੇਰੀ ਹੁੰਦਾ, ਚਲਾਉਣ ਵਾਲਾ ਤਾਂ ਕੋਈ ਹੋਰ ਹੁੰਦਾ ਉਹਦੇ ਵਿੱਚ।
ਜੀ। ਅੱਛਾ ਜੀ, ਕਈ ਲੋਕ ਨਾ ਜਿਵੇਂ ਆਪਾਂ ਕਹਿੰਦੇ ਆ ਵੀ ਅਮ, ਰਸਤਾ ਚੂਜ਼ ਕਰਨਾ, ਤੇ ਆਪਾਂ ਪਹਿਲਾਂ ਸਾਵਧਾਨੀ ਵਰਤ ਸਕਦੇ ਹਾਂ ਵੀ ਭਵਿੱਖ ਦੇ ਵਿੱਚ ਮੰਨ ਲਓ ਆਪਾਂ ਨੂੰ ਪਤਾ ਵੀ ਇਹ ਇਹ ਘਟਨਾ ਵਾਪਰ ਸਕਦੀ ਹੈ।
ਹੂੰ ਉਹ ਬੇਟਾ ਤੇਰੇ ਸਭ ਤੋਂ ਟੌਪ ਦਾ ਸਵਾਲ ਇਹ ਹੈ ਸਾਰੀ ਇੰਟਰਵਿਊ। ਇਹ ਸਾਵਧਾਨੀ ਹੈ, ਐਸਟ੍ਰੋਲੋਜੀ ਨੂੰ ਸਾਵਧਾਨੀ ਦੇ ਤੌਰ ਤੇ ਵਰਤੋ।
ਅੱਛਾ ਜੀ।
ਤੁਹਾਨੂੰ ਕੀ ਰਿਕਮੈਂਡੇਸ਼ਨ ਕਰਤੀ ਤੁਹਾਡੇ ਬੱਚੇ ਬਾਰੇ, ਤੁਹਾਡੇ ਬਾਰੇ ਦੱਸਤਾ ਵੀ ਯਾਰ ਇੱਥੇ ਇੱਥੇ ਸਟਾਰ ਆ, ਇੰਨਾ ਪੀਰੀਅਡ ਦੇ ਵਿੱਚ ਤੁਸੀਂ ਧਿਆਨ ਰੱਖਣਾ ਹੈ।
ਜੀ।
ਜੇ ਫਿਰ ਵੀ ਨਹੀਂ ਰੱਖਦੇ ਕੀ ਕਰੋਗੇ? ਮੇਰੇ ਕੋਲੇ ਲੜਕੀ ਹੈ, ਮੈਂ ਬਾਈ ਨੇਮ ਤੇ ਗੱਲ ਕਰਨੀ ਚਾਹੁੰਦਾ। ਦਫ਼ਤਰ ਦੇ ਵਿੱਚ ਆਈ, ਕਹਿੰਦੀ ਬਾਈ ਜੀ, ਕਹਿੰਦੀ ਸੀ ਉਹ ਸਿੱਧੂਆਂ ਦੀ ਕੁੜੀ ਸੀਗੀ, ਤੇ ਕਹਿੰਦੀ ਮੇਰੇ ਘਰ ਵਾਲਾ ਐਂ ਕਰਦਾ ਜਾਂ ਕਰਦਾ, ਚਲੋ ਕਲੇਸ਼ ਸੀਗੇ। ਮੈਂ ਬੈਠਾ, ਮੈਂ ਚਾਹ ਚੂਹ ਪੀਤੀ, ਮੈਂ ਕਿਹਾ ਬੱਚੇ ਯਾਰ ਇੱਕ ਨਾ ਦਿਨ ਮੈਂ ਡੇਟ ਦਿੰਦਾ। ਕਹਿੰਦੇ ਦੱਸੋ ਬਾਈ ਜੀ। ਮੈਂ ਕਿਹਾ ਇਹਨੂੰ ਜਨਵਰੀ, ਮੈਂ ਸਾਲ ਤਾਂ ਭੁੱਲ ਗਿਆ, ਜਨਵਰੀ ਜਨਵਰੀ ਕਦੇ ਰੱਖ ਘਰੇ ਰੱਖ ਲੈ ਇਹਨੂੰ, ਵਧੀਆ ਰਹੇਗੀ, ਬਾਕੀ ਗੱਲ ਬਾਅਦ ਚ, ਮੈਂ ਫਰਵਰੀ ਚ ਆਈ। ਕਹਿੰਦੀ ਠੀਕ ਹੈ ਜੀ। ਸ਼ਾਇਦ ਜੇ ਮੈਂ ਪੱਕੀ ਜਨਵਰੀ ਵੀ ਦੇਤੀ ਹੋਵੇ, ਚੌਵੀ ਜਾਂ ਪੱਚੀ ਜਨਵਰੀ ਨੂੰ ਪਤਾ ਲੱਗਿਆ ਵੀ ਉਹ ਕਿਸੇ ਦੇ ਨਾਲ ਚੜ੍ਹ ਗਿਆ ਜੀਪ ਤੇ ਜਾਂ ਕਾਰ ਤੇ। ਉਹ ਤਾਂ ਕਹਿੰਦੀ ਕਿਸੇ ਦੇ ਨਾਲ ਚੜ੍ਹਿਆ ਸੀ, ਉਹ 'ਚ ਡਰੱਗਸ ਸੀਗੇ। ਗਿਆਨੀ ਜੈਲ ਸਿੰਘ ਕਾਲਜ ਕੋਲੇ ਫੜੇ ਗਏ, ਜੇਲ੍ਹ 'ਚ ਬੱਚਾ ਹੁਣ। ਫਿਰ ਚੀਕਾਂ ਮਾਰੀ, ਮੈਂ ਕਿਹਾ ਤੂੰ ਮੈਥੋਂ ਕੰਮ ਹੀ ਨਹੀਂ ਲਿਆ, ਮੇਰੀ ਪੈਥੀ ਤੂੰ ਕੰਮ ਹੀ ਨਹੀਂ ਲਿਆ, ਸੌਰੀ ਤੂੰ ਤਾਂ ਕੰਮ ਲੈਂਦੀ ਵੀ ਬਾਬਾ ਜੀ ਨੇ, ਬਾਈ ਜੀ ਨੇ, ਸਿੱਧੂ ਜੀ ਨੇ ਦੱਸਿਆ, ਮੈਂ ਇਹਨੂੰ ਸਾਵਧਾਨੀ ਦੇ ਤੌਰ ਤੇ ਵਰਤ ਲਾਂ, ਮੈਂ ਆਪਦੇ ਘਰ ਤੈਨੂੰ ਫਿਕਸ ਡੇਟ ਦੇ ਦਿੱਤੀ।
ਅੱਛਾ ਜੀ। ਅੱਛਾ, ਵੀ ਜੇ ਉਹ ਘਰੋਂ ਬਾਹਰ ਨਾ ਨਿਕਲਦਾ ਤਾਂ ਬਚਾਅ ਹੋ ਸਕਦਾ ਸੀ।
ਨਾ ਜਾਂਦਾ ਉਹ, ਹਾਂ ਬਚਾਅ ਹੋ ਸਕਦਾ ਸੀ। ਫਿਰ ਉਹਦੇ 'ਚ ਆਪਾਂ ਹੋਰ ਦੇਖ ਸਕਦੇ ਸੀਗੇ।
ਅੱਛਾ।
ਫਿਰ ਵੀ ਜੇ ਕੋਈ ਬਚਾਅ ਨਹੀਂ ਕਰਦਾ ਫਿਰ ਤਾਂ ਅਗਲਾ ਦਾ ਯਾਰ ਟੋਏ ਦੇ ਵਿੱਚ ਸਾਹਮਣੇ ਡਿੱਗੀ ਜਾਂਦਾ ਹੈਗਾ।
ਜੀ।
ਬਾਕੀ ਬੱਚੇ ਤੁਸੀਂ ਹੁਣ ਗੁਰਦੁਆਰਾ ਸਾਹਿਬ ਦੇ ਮੰਦਰ ਵੀ ਦੀ ਲੰਘ ਕੇ ਆਏ ਹੋ, ਮੈਂ ਇਸ ਤਰ੍ਹਾਂ ਇੱਕ ਤੁਹਾਨੂੰ ਮੈਂ ਛੋਟੀ ਜਿਹੀ ਘਟਨਾ ਮੇਰੇ ਯਾਦ ਆ ਗਈ ਗੱਲ ਕਰਦੇ ਕਰਦੇ। ਅਸੀਂ ਮੈਂ ਤੇ ਬਾਬਾ ਜਿਹੜੇ ਚੇਤ ਸਿੰਘ ਬੈਠੇ ਸੀ, ਅਸੀਂ ਦਫ਼ਤਰ 'ਚ ਜਾਂਦੇ ਹੁੰਦੇ ਸੀ, ਦਫ਼ਤਰ ਹੀ ਕਹਿੰਦੇ ਅਸੀਂ ਉਹਨੂੰ, ਮਤਲਬ ਦੁਕਾਨ ਨਹੀਂ ਕਹੀ ਕਦੇ, ਸਕੂਟਰ ਤੇ ਜਾਂਦੇ ਹੁੰਦੇ ਸੀ। ਸਾਨੂੰ ਇੱਕ ਜੱਜ ਸਾਹਿਬ ਮਿਲਦੇ ਹੁੰਦੇ ਸੀ ਭਾਈ ਉਤੌਰ ਦੇ ਕੋਲੇ, ਅੱਜ ਤੋਂ ਇੱਥੋਂ ਪੰਜ ਕਿਲੋਮੀਟਰ ਦੂਰ।
ਅੱਛਾ ਜੀ।
ਅਸੀਂ ਹੱਥ ਚੱਕਦੇ ਉਹਨਾਂ ਨੂੰ, ਉਹ ਵੀ ਹੱਥ ਚੱਕ ਕੇ ਜਾਣ ਲੱਗ ਗਏ। ਦੀਪਕ ਦੀਪਕ ਸ਼ਾਇਦ ਦੀਪਕ ਸਿੰਘ ਦਾ ਮਾਨਸਾ ਸੀਗੇ, ਉਹ ਇਕੱਲੇ ਹੁੰਦੇ, ਉਹ ਮੈਨੂੰ ਵੀ ਨਹੀਂ ਹੁੰਦਾ ਸੀ ਨਾਲ। ਇੱਕ ਦਿਨ ਉਹਨਾਂ ਨੇ ਹਜ਼ਾਰ ਕਰਕੇ ਸਾਡਾ ਸਕੂਟਰ ਰੋਕ ਲਿਆ।
ਕਹਿੰਦੇ ਹਾਂਜੀ ਸਰਦਾਰ ਜੀ, ਤੁਸੀਂ ਕਿੱਥੋਂ? ਅਸੀਂ ਕਿਹਾ ਸਰ ਅਸੀਂ ਮਾਈਸਰਖਾਨੇ ਤੋਂ ਹਾਂ, ਸਾਡਾ ਦਫ਼ਤਰ ਹੈ ਬਠਿੰਡੇ ਉਡਾਂਗ ਸਿਨੇਮੇ ਦੇ ਕੋਲੇ। ਕਹਿੰਦੇ ਕਾਹਦਾ? ਅਸੀਂ ਕਿਹਾ astrology ਦਾ। ਅੱਛਾ ਅੱਛਾ, ਕਹਿੰਦੇ ਖੁਸ਼ ਹੋਏ ਉਹ, ਬਹੁਤ ਵਧੀਆ ਗੱਲਬਾਤ ਚੱਲੀ। ਬਸ ਹੱਥ ਹੈਲੋ ਹਾਈ ਹੁੰਦੇ ਰਹੇ, ਨਹੀਂ ਸਾਨੂੰ ਮਿਲੇ। ਇੱਕ ਦਿਨ ਇੱਥੇ ਬੇਟਾ ਮੰਦਿਰ 'ਚ ਹਾਈ ਕੋਰਟ ਦੇ ਜੱਜ ਸਾਹਿਬ ਨੇ ਆਉਣਾ ਤੇ ਇੱਥੇ ਇਹਨਾਂ ਨੇ ਸਾਰੀ ਤਿਆਰੀ ਕੀਤੀ। ਉਹ ਜੱਜ ਸਾਹਿਬ ਵੀ ਆਏ ਹੋਏ ਸਵਾਗਤ ਵਾਸਤੇ। ਇੱਕ ਲੜਕੀ ਸੀ ਕੋਈ ਐਸ ਡੀ ਐਮ, ਉਹ ਵੀ ਆਈ ਹੋਈ ਸੀ। ਤੇ ਮੈਂ ਤੇ ਬਾਬਾ ਜੀ ਅਸੀਂ ਵਗ ਜਾਂਦੇ ਸੀ ਕਿ ਚੱਲੀਏ, ਜਦੋਂ ਤੁਹਾਨੂੰ ਪਹਿਲਾਂ ਅਸੀਂ ਮਸਤ ਜਿਹੇ ਬੰਦੇ ਹਾਂ ਜਾਂ ਚਲੇ ਜਾਂਦੇ ਹਾਂ ਜਦੋਂ ਮਨ ਜਾ ਹੁੰਦਾ ਹੈਗਾ। ਕਹਿੰਦਾ ਚੱਲੀਏ, ਕਹਿੰਦਾ ਸਾਹਿਬ ਆ ਰਹੇ ਆ ਤੇ ਜੱਜ ਸਾਹਿਬ ਆ ਰਹੇ, ਦਰਸ਼ਨ ਹੀ ਕਰਾਂਗੇ। ਅਸੀਂ ਇੱਕ ਚੀਜ਼ ਇਹ ਧਾਰਨਾ ਮੰਨੀ ਹੋਈ ਹੈ, ਜੇ ਬੰਦਾ ਕੋਈ ਡੀ ਸੀ ਹੈ, ਐਸ ਐਸ ਪੀ ਹੈ, ਜੱਜ ਹੈਗਾ, ਪ੍ਰਾਈਮ ਮਿਨਿਸਟਰ ਹੈ, ਮੁੱਖ ਮੰਤਰੀ ਹੈ, ਉਹਦਾ ਭਾਗ ਹੁੰਦਾ ਹੈ, ਉਹ ਪਿੱਛੇ ਕਰਮ ਕਰਕੇ ਆਇਆ, ਉਹਦੇ ਭਾਗ ਚੰਗੇ ਹੈ।
ਜੀ।
ਜੇ ਤੁਸੀਂ ਕਿਸੇ ਲੁਟੇਰੇ, ਜੇਬ ਕਤਰੇ ਨੂੰ, ਕਾਤਲ ਨੂੰ ਮਿਲੋਗੇ, ਤੁਹਾਨੂੰ ਉਹ ਵੇਵ ਮਾੜੀਆਂ ਹੀ ਆਉਣਗੀਆਂ, ਉਹਦੇ ਚੰਗੀਆਂ ਆਉਣਗੀਆਂ। ਅਸੀਂ ਚਲੇ ਗਏ, ਅਸੀਂ ਬਹਿ ਗਏ, ਬੈਠੇ ਰਹੇ। ਜੱਜ ਸਾਹਿਬ ਨੇ ਸਾਨੂੰ ਬਹਾ ਲਿਆ, ਬੈਠੋ ਜੀ। ਕਹਿੰਦੇ ਅਸੀਂ ਆਖਿਆ ਸਰ ਅਸੀਂ ਨਹੀਂ ਨਹੀਂ ਬੈਠੋ, ਕਹਿੰਦੇ ਤੁਸੀਂ ਕੋਲੇ ਬਹਿ ਗਏ। ਐਸ ਡੀ ਐਮ ਸੀ ਲੜਕੀ ਜਿਹੜੀ ਖੜੀ ਰਹੀ ਉਹ, ਤੇ ਜੱਜ ਸਾਹਿਬ ਆਉਣ ਕੰਨਿਓ ਲੇਟ ਹੋ ਗਏ। ਉਹਨਾਂ ਦੇ ਪਤਾ ਨਹੀਂ ਪੁੱਤਰ ਕੀ ਦਿਮਾਗ 'ਚ ਆਇਆ, ਮੈਨੂੰ ਕਹਿੰਦੇ ਸਿੱਧੂ ਜੀ ਬੈਠੇ ਨੇ ਤਾਂ ਪੁੱਛ ਲਓ ਵੀ ਆਉਣਗੇ ਕਿ ਨਹੀਂ। ਕਹਿੰਦੇ ਉਹ ਕਹਿੰਦੇ ਜੀ ਕੋਈ ਕੰਟੈਕਟ ਨਹੀਂ ਹੋ ਰਿਹਾ, ਸੀ ਆਈ ਡੀ ਵਾਲੇ ਬੰਦੇ ਖੜੇ ਸੀ। ਫਸ ਗਿਆ ਮੈਂ ਕਿਹਾ ਮੈਂ ਤਾਂ।
ਅੱਛਾ ਜੀ।
ਫਿਰ ਮੈਂ ਭਾਈ ਆਪਦੇ ਪਰਮੇਸ਼ਰ ਨੂੰ ਧਿਆਇਆ, ਆਪਦੀ ਕਾਊਂਟਿੰਗ ਕੀਤੀ। ਮੈਂ ਸਰ ਉਹ ਨਹੀਂ ਆ ਰਹੇ, ਫੈਸਲਾ ਤਾਂ ਦਿੱਤਾ ਮੈਂ ਚਲੋ ਮੈਂ ਕਿਹਾ ਮਾਲਕ ਦੀ।
ਜੀ।
ਤੇ ਜੱਜ ਸਾਹਿਬ ਬੇਟਾ ਉਹ ਖੜੇ ਹੋ ਗਏ, ਉਹ ਚਲੋ ਚੱਲ ਗਏ। ਮੈਡਮ ਕਹਿੰਦੀ ਸਰ ਬਹਿ- ਕਹਿੰਦਾ ਬਸ ਇਹਨਾਂ ਨੇ ਕਹਿ ਤਾ ਚੱਲੀਏ। ਕਹਿੰਦਾ ਮੈਂ ਸਰ ਤੁਸੀਂ ਬਹਿ ਜਾਓ, ਬੈਠ ਤਾਂ ਕਰ ਲਓ। ਮੈਂ ਸਾਡੇ ਕੋਲ ਮੈਂ ਪੰਜ ਮਿੰਟ ਬਹਿ ਜਾਓ, ਕੋਈ ਗੱਲ ਨਹੀਂ, ਆਪਾਂ ਕਿਹਾ ਚੱਲਦੇ ਹਾਂ, ਦਸ ਮਿੰਟ ਬਹਿ ਜਾਓ। ਦਸ ਮਿੰਟ ਬਾਅਦ ਉਹਨੂੰ ਕਾਲ ਆਈ, ਜੱਜ ਸਾਹਿਬ ਤਾਂ ਤਲਵੰਡੀ ਸਾਬੋ ਤੋਂ ਮੱਥਾ ਟੇਕ ਕੇ ਚੰਡੀਗੜ੍ਹ ਚਲੇ ਗਏ, ਦੌਰਾ ਕੈਂਸਲ ਹੋ ਗਿਆ। ਮੈਂ ਬਾਬੇ ਨੂੰ ਕਿਹਾ, ਮੈਂ ਬਾਬਾ ਭੱਜ ਲਾ, ਰੋਜ਼ ਰੋਜ਼ ਨਹੀਂ ਰੱਬ ਰੱਖਦਾ।
ਅੱਛਾ। ਹੂੰ।
ਉਦੋਂ ਉਹਦੀ ਕਿਰਪਾ ਪਰਮਾਤਮਾ ਦੀ ਦ- ਦ੍ਰਿਸ਼ਟੀ ਹੁੰਦੀ ਹੈ, ਆਪਾਂ ਕੁਛ ਨਹੀਂ ਹੁੰਦੇ ਹੈਗੇ।
ਜੀ।
ਤੇ ਜੱਜ ਸਾਹਿਬ ਨਾਲ ਸਾਡੇ ਬੜੇ ਵਧੀਆ ਲਿੰਕ ਬਣੇ ਰਹੇ ਉਹਨਾਂ ਨਾਲ, ਬਸ ਹੈਲੋ ਹੋਏ। ਦਫ਼ਤਰ ਜੀ ਕਦੇ ਆਏ ਸੀ ਨਾ ਹੀ ਸਾਨੂੰ ਪਤਾ ਕਦੇ ਕੰਮ ਪੈਣਾ, ਉਹ ਰੱਖਦਾ।
ਜੀ।
ਜੇ ਤੁਹਾਡਾ ਉਹਤੇ ਸ਼ਰਧਾ ਹੈ ਤੇ ਬਾਰ-ਬਾਰ ਨਹੀਂ ਰੱਖਦਾ ਹੁੰਦਾ। ਜੇ ਬਾਰ-ਬਾਰ ਆਪਾਂ ਉਹਦੇ ਉਹ ਲੈਣ ਲੱਗ ਜਾਂਗੇ ਵੀ ਹਾਂ ਇਮਤਿਹਾਨ ਲੈਣ ਲੱਗ ਜਾਂਗੇ, ਉਹ ਨਹੀਂ ਹੁੰਦਾ। ਤੇ ਕਈ ਘਟਨਾਵਾਂ ਇਹੋ ਜਿਹੀਆਂ ਹੋ ਜਾਂਦੀਆਂ ਹੁੰਦੀਆਂ ਨੇ।
ਜੀ। ਅੱਛਾ ਜੀ, ਇੱਕ ਹੋਰ ਸਵਾਲ ਵੀ, ਇੱਕ ਅਸੀਂ ਦੇਖਦੇ ਹਾਂ ਵੀ ਜਦੋਂ ਅਸੀਂ ਕਿਸੇ ਜੋਤਿਸ਼ ਕੋਲ ਜਾਂਦੇ ਹਾਂ ਤਾਂ ਕਈਆਂ ਦੀ ਫੀਸ ਤਾਂ ਸੌ ਰੁਪਇਆ ਹੁੰਦੀ ਹੈ, ਪਰ ਕਈਆਂ ਦੀ ਫੀਸ ਹੁੰਦੀ ਹੈ ਵੀ ਆਪਾਂ ਨੂੰ ਅਪਾਇੰਟਮੈਂਟ ਲੈ ਕੇ ਜਾਣਾ ਪੈਂਦਾ, ਪੰਜ ਪੰਜ ਲੱਖ ਰੁਪਏ ਤਾਂ ਅਪਾਇੰਟਮੈਂਟ ਦਾ ਹੀ ਦੇਣਾ ਪੈਂਦਾ। ਕੀ ਉਹਨਾਂ ਦੀ ਵਿੱਦਿਆ ਦੇ ਵਿੱਚ ਕੋਈ ਫਰਕ ਹੈ ਜਾਂ ਫਿਰ ਅਹ, ਕੀ ਚੱਕਰ ਹੁੰਦਾ ਇਹ?
ਮੈਂ ਤਾਂ ਪੁੱਤਰ ਉਸ ਚੀਜ਼ ਨੂੰ ਗਲਤ ਮੰਨਦਾ ਵੀ ਜੇ ਤੁਸੀਂ ਇੰਨਾ ਪੈਸਾ ਲੈ ਰਹੇ ਹੋ, ਕੋਈ ਬੰਦਾ ਤਕਲੀਫ ਦੇ ਵਿੱਚ ਹੈ, ਤੁਹਾਡੇ ਕੋਲ ਪਹੁੰਚ ਕਰ ਰਿਹਾ ਹੈਗਾ, ਜੋ ਦੇ ਸਕਦਾ ਹੈ ਦੇਊਗਾ। ਕੋਈ ਵਿੱਦਿਆ 'ਚ ਫਰਕ ਨਹੀਂ ਹੁੰਦਾ, ਸਾਰਿਆਂ ਕੋਲੇ ਪਾਣੀ ਸਮੁੰਦਰ ਦਾ ਹੀ ਹੈ, ਕਿਸੇ ਕੋਲ ਥੋੜ੍ਹਾ, ਕਿਸੇ ਕੋਲ ਬਹੁਤਾ, ਪਰ ਬਹੁਤਾ ਫਰਕ ਨਹੀਂ ਹੈਗਾ। ਮੈਂ ਮੰਨਦਾ ਵੀ ਜਿਹੜਾ ਕਿਸੇ ਦਾ ਦਸ ਪੰਦਰਾਂ ਸਾਲ ਦਾ ਤਜਰਬਾ, ਬੁੱਕਸ ਪੜ੍ਹੀਆਂ, ਪਰਮਾਤਮਾ ਦੀ ਕਿਰਪਾ ਉਹਦੇ 'ਤੇ, ਅਤੇ ਉਹ ਵੈਸੇ ਤਾਂ ਰੋਂਗ ਹੈ ਅਤੇ ਉਹਦੇ 'ਚ ਫਰਕ ਨਹੀਂ ਹੋਏਗਾ। ਤੁਹਾਨੂੰ ਫਰੀ ਵਾਲਾ ਬੰਦਾ ਵੀ ਤੁਹਾਨੂੰ ਸਹੀ ਮਾਰਗਦਰਸ਼ਕ ਕਰ ਸਕਦਾ ਹੈਗਾ ਅਤੇ ਪੈਸੇ ਵਾਲਾ ਬੰਦਾ ਵੀ ਜਿਹੜੇ ਦੋ ਦੋ ਲੱਖ ਲੈਂਦੇ ਆ, ਉਹ ਵੀ ਨਹੀਂ ਕਰ ਸਕਦੇ।
ਅੱਛਾ।
ਇੱਕ ਇੱਕ ਵੈਸੀ ਗੱਲ ਹੈਗੀ, ਮੇਰੇ ਕੋਲੇ ਬਹੁਤ ਸਾਰੇ ਗਿਫਟ ਲੋਕ ਲੈ ਕੇ ਆਉਂਦੇ ਆ ਅਤੇ ਮੈਨੂੰ ਸਾਰਿਆਂ ਨੂੰ ਵਧੀਆ, ਸਾਰੇ ਵਧੀਆ ਲੱਗਦੇ ਆ ਮੈਨੂੰ। ਇੱਕ ਬੰਦੇ ਵਿੱਚ ਨਾ ਐਸੇ ਮਾਨਸਾ ਏਰੀਏ ਦੇ ਸੀਗੇ, ਦੋ ਭਾਈ ਸੀਗੇ, ਪਹਿਲਾਂ ਆਏ ਸੀ ਮੇਰੇ ਕੋਲੇ ਉਹ, ਅਤੇ ਚਲੋ ਉਹਨਾਂ ਚੋਂ ਵਿਆਹ ਦਾ ਬੜੀ ਸਮੱਸਿਆ ਸੀ, ਕਹਿੰਦੇ ਸਾਡੀ ਮਾਂ ਬੁੱਢੀ ਹੈ। ਇੱਕ ਦਾ ਵਿਆਹ ਹੋ ਗਿਆ, ਕਰਤਾ ਪਰਮਾਤਮਾ ਨੇ ਕਰਤਾ। ਫਿਰ ਉਹ ਸ਼ੱਕਰ ਲੈ ਕੇ ਆਏ, ਕਹਿੰਦੇ ਬਾਬਾ ਜੀ ਘਰ ਦੀ ਸ਼ੱਕਰ ਹੈ।
ਅੱਛਾ ਜੀ।
ਮੈਨੂੰ ਸਭ ਤੋਂ ਵਧੀਆ ਗਿਫਟ ਉਹਨਾਂ ਦਾ ਉਹੀ ਲੱਗਿਆ। ਫੀਸ ਤਾਂ ਮੈਂ ਕੀ ਲੈਣੀ ਸੀ ਉਹਨਾਂ ਤੋਂ।
ਜੀ।
ਅਤੇ ਇਹ ਤੁਹਾਡੇ ਤੇ ਜੇ ਤੁਹਾਨੂੰ ਪਰਮਾਤਮਾ ਨੇ ਸ਼ਕਤੀ ਦਿੱਤੀ ਨਾ, ਇਹਨੂੰ ਰੀਯੂਜ਼ ਨਾ ਕਰੋ। ਆ ਇੱਕ ਗੱਲ ਵਿੱਚ ਦੀ ਚੱਲ ਪਈ ਹੋਰ। ਅਤੇ ਜਿਵੇਂ ਸਟੂਡੈਂਟ ਹੈ ਮੇਰੇ ਕੋਲ, ਮੁੰਡੇ ਕੁੜੀਆਂ ਆਉਂਦੇ ਆ ਪੜ੍ਹਨ, ਟਾਈਮ ਵੀ ਲੈਂਦੇ ਆ, ਉਹ ਔਨਲਾਈਨ ਵੀ ਪੜ੍ਹਦੇ ਆ।
ਅੱਛਾ।
ਅਤੇ ਬਟ ਉਹਨਾਂ ਦੀ ਮੇਰੀ ਇੱਕ ਸ਼ਰਤ ਹੁੰਦੀ ਹੈ, ਸ਼ਰਤ ਨਹੀਂ ਬੇਨਤੀ ਹੁੰਦੀ ਹੈ ਵੀ ਤੁਹਾਡੇ ਕੋਲ ਬੇਸਿਕ ਸਿੱਖਿਆ ਹੋਣਾ ਚਾਹੀਦਾ। ਜੇ ਹੁਣ ਤੁਸੀਂ I S the coaching ਲੈਣ ਜਾਂਦੇ ਹੋ, ਤੁਹਾਨੂੰ ਉਹਦੇ ਵਾਸਤੇ ਘੱਟੋ ਘੱਟ ਗ੍ਰੈਜੂਏਸ਼ਨ ਜਾਂ ਮਾਸਟਰ ਕੀਤੀ ਹੋਣੀ ਚਾਹੀਦੀ ਹੈ ਨਾ। ਜੇ ਹੁਣ ਦਸ ਪੜ੍ਹਿਆ ਬੰਦਾ ਉੱਥੇ ਜਾ ਕੇ ਕਹਦੇ ਮੈਂ I S the training ਲੈਣੀ ਹੈ, ਅਤੇ ਉਹਦੇ ਵਿੱਚ ਇੱਕ ਜੱਜ ਸਾਹਿਬ ਦਾ ਮੈਨੂੰ ਫੋਨ ਆਇਆ ਬਿਹਾਰ 'ਚੋਂ, ਅਤੇ ਨਾਮ ਫਤਿਹ ਫਤਿਹ ਬੁਲਾਈ, ਉਹਨੇ ਗੱਲਬਾਤ ਕੀਤੀ, ਕਹਿੰਦੀ ਮੈਂ ਐਸਟ੍ਰੋਲੋਜੀ ਸਿੱਖਣੀ ਹੈ।
ਜੀ।
Welcome ਬੇਟਾ। ਕਹਿੰਦੀ ਮੈਂ ਜੱਜ ਹਾਂ। ਕਹਿੰਦੀ ਮੈਂ ਠੀਕ ਹੈ ਬੇਟਾ, ਨੋ ਪ੍ਰੋਬਲਮ, welcome. ਮੈਨੂੰ ਮੈਂ ਬਾਇਓਡਾਟਾ ਸੈਂਡ ਕਰੋ ਤੁਸੀਂ। ਕਹਿੰਦੀ ਕਿਸ ਵਾਸਤੇ? ਵੀ ਤੂੰ ਸਿੱਖ ਸਕਦੀ ਹੈ? ਕਹਿੰਦੀ ਮੈਂ ਪੀ ਸੀ ਐਸ ਹਾਂ।
ਅੱਛਾ ਜੀ।
ਮੈਂ ਕਿਹਾ ਤੂੰ ਪੁੱਤਰ ਦੁਨਿਆਵੀ ਪੀ ਸੀ ਐਸ ਹੈ, ਤੂੰ ਰੂਹਾਨੀ ਨਹੀਂ ਹੈਗੀ।
ਹੂੰ।
ਨੰਬਰ ਦੋ, ਮੈਂ ਥੋੜ੍ਹਾ ਜਿਹਾ ਮੈਂ ਕਿਹਾ ਕੀ ਪਤਾ ਤੂੰ ਇਹਨੂੰ ਮਿਸਯੂਜ਼ ਕਰੇਂਗੀ, ਰੀਯੂਜ਼ ਕਰੇਂਗੀ, ਮੈਨੂੰ ਘੱਟੋ ਘੱਟ ਤੇਰਾ ਜੁਪੀਟਰ ਦਾ ਗੁਰੂ ਤਾਂ ਦੇਖਣਾ ਪਊਗਾ ਨਾ, ਗੁਰੂ ਕਿੱਥੇ ਖੜਾ ਤੇਰਾ?
ਜੀ।
ਫੋਨ ਕੱਟਦਾ। ਦੂਜੇ ਤੀਜੇ ਦਿਨ ਕਿਸੇ ਰਿਸਪੋਂਸੀਬਲ ਬੰਦੇ ਦਾ ਪੁਲਿਸ ਤੋਂ ਪੁਲਿਸ ਵੱਲੋਂ ਫੋਨ ਆ ਗਿਆ ਤੇ ਕਹਿੰਦੇ ਉਹ ਸਰ, ਕਹਿੰਦੇ ਆਪਣੀ ਬੇਟੀ ਹੈ, ਕਹਿੰਦੇ ਉਹ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਮੈਨੂੰ ਡਾਟਾ ਦੇ ਦਿਓ ਤੁਸੀਂ। ਤੇ ਉਸ ਪਿੱਛੇ ਨਾ ਪੁੱਤਰ ਦਾ ਫੋਨ ਆਇਆ ਤੇ ਨਾ ਹੀ ਮੈਂ ਇੰਨਾ ਇੰਟਰਸਟਡ ਹੁੰਦਾ ਗਾ, ਤੇ ਉਮਰ ਦੇ ਲਿਹਾਜ਼ ਨਾਲ ਹੀ ਫਰਕ ਪੈ ਜਾਂਦਾ ਤੇ ਸਮੇਂ ਦੇ ਨਾਲ ਵੀ ਹੋ ਜਾਂਦਾ ਹੈਗਾ। ਇਹਨੂੰ ਸਿੱਖ ਸਕਦੇ ਆ ਬੰਦੇ ਜਿਨ੍ਹਾਂ ਦੇ ਸਟਾਰ ਵਧੀਆ। ਹਰ ਬੰਦਾ ਨਹੀਂ ਸਿੱਖ ਸਕਦਾ, ਨਹੀਂ ਪੜ੍ਹ ਸਕਦਾ। ਉਹਦੇ 'ਚ ਉਹਦਾ ਗੁਰੂ ਦਾ ਬੁੱਧ ਦਾ ਹੋਣਾ ਬਹੁਤ ਵਧੀਆ ਜ਼ਰੂਰੀ ਹੈ। ਬੇਸਿਕ ਉਹਦੇ ਹੋਲੇ ਹੋਣਾ ਚਾਹੀਦਾ। ਬੱਚੇ ਕੰਮ ਕਰ ਰਹੇ ਆ। ਇੱਕ ਲੜਕੀ ਐ ਸੀ ਮਾਨਸੇ ਏਰੀਏ ਦੀ ਹੈਗੀ, ਜਸ਼ਨਪ੍ਰੀਤ ਉਹਦਾ ਨਾਮ, ਬੜਾ ਵਧੀਆ ਕੰਮ ਕਰ ਰਹੀ ਹੈ ਉਹ। ਹੋਰ ਮੁੰਡੇ, ਇੱਕ ਇੱਥੋਂ ਦਾ ਚੱਕਾਂ ਦਾ ਮੁੰਡਾ ਹੈਗਾ, ਇੱਕ ਦੋ ਮੁੰਡੇ ਕੁੜੀਆਂ ਬਾਹਰ ਦੇ ਅਮਰੀਕਾ ਕੈਨੇਡਾ ਦੇ ਵੀ ਹੱਸਣ ਵੀ ਲੱਗ ਜਾਂਦੇ ਆ ਵੀ ਉਹ ਕਿ ਸਰ ਤੁਹਾਡੀ ਕਿੰਨੀ ਫੀਸ ਹੈਗੀ?
ਅੱਛਾ ਜੀ।
ਤੇ ਕਈਆਂ ਨੂੰ ਮੈਂ ਕਿਹਾ ਵੀ ਤੁਸੀਂ ਇੱਕੀ ਸੌ ਰੁਪਏ ਦੇ ਦਿਓ, ਕਹਿੰਦੇ ਭੇਜ ਦਿੰਦੇ। ਮੈਂ ਕਿਹਾ ਜਿਹੜੇ ਕੰਟਰੀ 'ਚ ਰਹਿ ਰਹੇ ਹੋ ਉੱਥੋਂ ਦੇ ਇੱਕੀ ਸੌ ਚਾਹੀਦਾ ਮੈਨੂੰ।
ਅੱਛਾ ਜੀ।
ਕਿਸੇ ਵੀ ਕੰਟਰੀ 'ਚ ਰਹਿ ਰਹੇ ਹੋ ਤੁਸੀਂ, ਮੈਂ ਕਿਹਾ ਜੇ ਤੁਸੀਂ ਇੰਡੀਆ 'ਚ ਰਹਿ ਰਹੇ ਹੋ, ਬੰਗਲਾਦੇਸ਼, ਅਮਰੀਕਾ, ਯੂਕੇ, ਤੇ ਹੱਸਣ ਖੇਡਣਾ ਪੁੱਤਰ ਟਾਈਮ ਪਾਸ ਹੋ ਜਾਂਦਾ ਹੈਗਾ।
ਹੂੰ।
ਤੇ ਜ਼ਿੰਦਗੀ ਦੇ ਇਸ ਮੋੜ 'ਤੇ ਖੜ੍ਹੇ ਹਾਂ ਵੀ ਪਰਮਾਤਮਾ ਨੇ ਬਹੁਤ ਕੁਝ ਦਿੱਤਾ ਹੈਗਾ।
ਜੀ।
ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀ, ਇਹ ਤਾਂ ਜਿੰਨੇ ਮਰਜ਼ੀ ਕਰੋੜੋਂ ਜੋੜ ਲਓ, ਇਹ ਤਾਂ ਵੱਧਦੀ ਤੁਰੀ ਜਾਂਦੀ ਹੈ। ਮੇਰੀ ਬੇਨਤੀ ਹੈ ਵੀ ਕਿਸੇ ਨੂੰ ਤੰਗ ਕਰਕੇ ਪੈਸੇ ਨਾ ਲਓ। ਫ੍ਰੀ ਵਾਲੇ ਵੀ ਆਈ ਜਾਂਦੇ, ਆਈ ਜਾਂਦੇ, ਕੋਈ ਫੀਸ ਨਹੀਂ ਹੈਗੀ ਇੱਥੇ ਵੀ।
ਜੀ।
ਜਿਹੜੇ ਬਾਹਰ ਬੰਦੇ ਸਮਰੱਥ ਹੈਗੇ, ਪੈਸੇ ਦੇ ਸਕਦੇ ਆ, ਉਹਨਾਂ ਤੋਂ ਲੈਂਦੇ ਆ। ਇੱਕ ਲਿਮਟ ਮਾਤਰਾ ਹੁੰਦੀ ਹੈਗੀ। ਇਹ ਨਹੀਂ ਮੈਂ ਕਹਿੰਦਾ ਵੀ ਫ੍ਰੀ ਕੰਮ ਕਰਦਾ, ਮੈਂ ਟਾਈਮ ਵੀ ਛੱਡਦਾ, ਕੰਮ ਵੀ ਛੱਡਿਆ, ਮੈਂ ਸਾਰਾ ਕੁਝ ਕਰਦਾ, ਖਰਚੇ ਵੀ ਹੈਗੇ।
ਜੀ ਬਿਲਕੁਲ।
ਠੀਕ ਹੈ, ਉਹ ਜਿਹੜੇ ਲੱਖਾਂ ਦੇ ਹਿਸਾਬ ਨਾਲ ਲੈਂਦੇ ਆ, ਮੈਂ ਨਹੀਂ ਕਹਿੰਦਾ ਵੀ ਤੁਹਾਨੂੰ ਬਾਹਲੇ ਤੁਹਾਨੂੰ ਸਿਰੇ ਲਾ ਦੇਣਗੇ ਜਾਂ ਕੋਈ ਗੱਲ ਸਿਰੇ ਕਰ ਦੇਣਗੇ। ਕਰਨਾ ਤਾਂ ਤੁਸੀਂ ਹੈ, ਰਸਤਾ ਤੁਹਾਨੂੰ ਆਮ ਬੰਦਾ ਵੀ ਦੱਸ ਸਕਦਾ।
ਜੀ।
ਗ੍ਰਹਿਾਂ ਦੀ ਪ੍ਰੋਡਕਸ਼ਨ ਜੇ ਪੜ੍ਹਿਆ ਬੰਦਾ, ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ।
ਜੀ।
ਹਾਂ, ਜੇ ਉਹਦੀ ਕੋਈ ਭਗਤੀ ਸ਼ਕਤੀ ਹੈਗੀ ਹੈ ਸਹੀ, ਹੁਣ ਉਹਦਾ ਸਹੀ ਜੀਵਨ ਹੈ। ਅੱਜ ਦਾ ਜੀਵਨ ਵੀ ਵਧੀਆ। ਮੈਂ ਗੁੜ ਦੀ ਗੱਲ ਕਰਦਾ ਨਾ, ਮੈਂ ਗੁੜ ਆਪ ਖਾਣਾ ਤੇ ਦੂਜਿਆਂ ਨੂੰ ਮੈਂ ਕਿਵੇਂ ਹਟਾਊਂਗਾ?
ਜੀ।
ਪਹਿਲੀ ਗੱਲ ਤਾਂ ਮੇਰਾ ਆਪਦਾ ਜੀਵਨ ਪਰਮਾਤਮਾ ਤੋਂ ਡਰ ਕੇ ਕਹਿਣਾ ਵਧੀਆ ਹੋਣਾ ਚਾਹੀਦਾ ਹੈ, ਠੀਕ ਹੈ ਨਾ? ਤੁਸੀਂ ਤੁਸੀਂ ਦੇਖ ਰਹੇ ਹੋ, ਘਰੇ ਆਏ ਹੋ ਤੁਸੀਂ, ਘਰ ਦਾ ਮਾਹੌਲ ਦੇਖਿਆ ਹੋਊਗਾ ਤੇ ਕਾਮ ਕਿਸਾਨ ਆ ਪੁੱਤਰ।
ਜੀ।
ਠੀਕ ਹੈ, ਹਾਂ,
ਜੀ, ਤੁਸੀਂ ਅਹ, ਆਪਣਾ ਕੀਮਤੀ ਸਮਾਂ ਤੇ ਬੇਸ਼ਕੀਮਤੀ ਗੱਲਾਂ ਸਾਡੇ ਨਾਲ ਸਾਂਝੀਆਂ ਕੀਤੀਆਂ, ਬਹੁਤ ਮਿਹਰਬਾਨੀ।
Thank you ਪੁੱਤਰ, welcome. ਤੁਸੀਂ ਸਾਡੇ ਘਰ ਆਏ, ਸਾਨੂੰ ਬੜੀ ਖੁਸ਼ੀ ਹੋਈ ਹੈ। ਮੇਰੀ ਧੀਆਂ ਕੰਮ ਕਰ ਰਹੀਆਂ, ਮੇਰੇ ਪੁੱਤਰ ਕੰਮ ਕਰ ਰਹੇ ਇਸ ਫੀਲਡ ਦੇ ਵਿੱਚ, ਤੇ ਪ੍ਰਮਾਤਮਾ ਤੁਹਾਨੂੰ ਤਰੱਕੀ ਦੇਵੇ। Thank you ਬੇਟਾ, welcome, ਸਤਿ ਸ੍ਰੀ ਅਕਾਲ।
ਜੀ, ਸ਼ੁਕਰੀਆ।